ਹਾਂਜੀ, ਤੇ ਅਸੀਂ ਬਰਨਾਲੇ ਤੋਂ ਮੈਡੀਸਨ ਲੈ ਕੇ ਆ ਗਏ ਸੀਗੇ ਤੇ ਇੱਧਰ ਦੋਵੇਂ ਦੇਖੋ ਕਿਵੇਂ ਪਏ ਨੇ। ਉੱਧਰ ਜਿੰਮੀ ਦਾ ਦੇਖੋ ਲਾਡ ਕਿਵੇਂ ਪਈ ਆ ਟੌਰ ਦੇ ਨਾਲ। ਇੱਧਰ ਹੁਨਰ ਵੀ ਆ ਕੇ ਸੌਂ ਗਿਆ ਸੀਗਾ ਤੇ ਜਿੰਮੀ ਇਹਦਾ ਸੱਚੀ ਬਹੁਤ ਮੋਹ ਕਰਦੀ ਆ ਆਪਣੇ ਹੁਨਰ ਦਾ। ਤੇ ਇੱਧਰ ਜਨਾਬ ਜੀ ਮੈਂ ਕਿਹਾ ਕੀ ਕਰਨ ਲੱਗ ਗਏ ਆ ਕੇ ਕਿਚਨ ਦੇ ਵਿੱਚ, ਤੇ ਪਤਾ ਨਹੀਂ ਕੀ ਕੁਛ ਕੱਟੀ ਜਾਂਦੇ ਸੀ, ਟਮਾਟਰ, ਸ਼ਿਮਲਾ ਮਿਰਚ। ਇਹਨਾਂ ਨੇ ਮੈਂ ਕਿਹਾ ਪਤਾ ਨਹੀਂ ਅੱਜ ਕਿਹੜਾ ਕਾਰਨਾਮਾ ਕਰਨਾ। ਕਦੇ ਕਦੇ ਕੁਕਿੰਗ ਦਾ ਜਿਹੜਾ ਸ਼ੌਂਕ ਇਹਨਾਂ ਨੂੰ ਚੜ੍ਹ ਜਾਂਦਾ ਨਾ, ਇਹਨਾਂ ਦੇ ਸਿਰ 'ਤੇ ਸਵਾਰ ਹੋ ਜਾਂਦਾ, ਫਿਰ ਮਤਲਬ ਆਪਾਂ ਆਮ ਚੀਜ਼ਾਂ ਨਹੀਂ ਬਣਾਉਂਦੇ ਹੁੰਦੇ, ਫਿਰ ਤਾਂ ਆਪਾਂ ਮਤਲਬ ਕਿ ਵੱਟ ਕੱਢ ਦਿੰਦੇ ਹਾਂ। ਅੱਜ ਪਤਾ ਨਹੀਂ ਇਹ ਕੀ ਕੁਛ ਕਰਨਗੇ, ਕਹਿੰਦੇ ਪਨੀਰ ਟਿੱਕਾ ਪਤਾ ਨਹੀਂ ਕੀ ਬਣਾਉਣਾ ਗਾ। ਮੈਂ ਕਿਹਾ ਅੱਛਾ ਚਲੋ, ਇਹਦੇ ਵਿੱਚ ਆ ਮਸਾਲੇ ਮਸੂਲੇ ਪਤਾ ਨਹੀਂ ਕਿੰਨੇ ਹੀ ਐਡ ਕਰੀ ਜਾਂਦੇ ਸੀਗੇ ਤੇ ਮੈਂ ਕੋਲ ਖੜ੍ਹੀ ਸੀ ਤੇ ਮੈਂ ਪੁੱਛੀ ਜਾਂਦੀ ਸੀ। ਤੇ ਦੋ ਚਾਰ ਸਬਜ਼ੀਆਂ ਜਿਹੀਆਂ ਕੱਟ ਕੇ ਵਿੱਚ ਪਨੀਰ ਦੇ ਵੱਡੇ ਵੱਡੇ ਪੀਸ ਕੱਟ ਕੇ, ਨਮਕ ਹਲਦੀ ਵਗੈਰਾ ਜੋ ਵੀ ਆਪਾਂ ਪਾਉਣਾ ਗਾ ਮਸਾਲੇ ਤੇ ਕਾਲਾ ਨਮਕ ਹੋ ਗਿਆ, ਔਰਗੈਨੋ ਵਗੈਰਾ, ਜਿੰਨਾ ਕੁਛ ਵੀ ਪਾਉਣਾ ਤੁਸੀਂ ਪਾ ਸਕਦੇ ਹੋ। ਤੇ ਐਵੇਂ ਇਹਨਾਂ ਨੇ ਪਾਇਆ ਸੀਗਾ ਤੇ ਥੋੜ੍ਹਾ ਜਿਹਾ ਵਿੱਚ ਬੇਸਣ ਪਾਤਾ ਸੀਗਾ। ਵੈਸੇ ਬੇਸਣ ਪਾ ਕੇ ਥੋੜ੍ਹੀ ਜਿਹੀ ਅਸੀਂ ਗਲਤੀ ਕਰਤੀ, ਥੋੜ੍ਹਾ ਜਿਹਾ ਨਾ ਕੱਚਾ ਰਹਿ ਗਿਆ ਸੀ, ਪਤਾ ਨਹੀਂ ਜ਼ਿਆਦਾ ਪੈ ਗਿਆ ਸੀ ਬੇਸਣ, ਪਰ ਅਗਰ ਬੇਸਣ ਨਾ ਪਾਉਂਦੇ ਤਾਂ ਬਹੁਤ ਜ਼ਿਆਦਾ ਵਧੀਆ ਬਣਨਾ ਸੀ। ਤੇ ਇੱਥੇ ਸਾਰਾ ਏਅਰ ਫਰਾਇਰ ਦੇ ਵਿੱਚ ਅਸੀਂ ਰੱਖ ਕੇ ਤੇ ਟਾਈਮਰ ਲਗਾ ਤਾ ਆਪਾਂ, ਸੈੱਟ ਕਰਤਾ ਜਿਹੜਾ ਟਾਈਮਰ। ਹੁਣ ਆਪਾਂ ਕਰਾਂਗੇ ਵੇਟ। ਮੇਰੇ ਤੋਂ ਨਾ ਟਾਈਮ ਲੱਗਦਾ ਨਹੀਂ, ਸੈੱਟ ਨਹੀਂ ਹੁੰਦਾ, ਤੇ ਫਿਰ ਮੈਂ ਇਹਨਾਂ ਨੂੰ ਬੁਲਾਇਆ, ਇਹਨਾਂ ਨੇ ਆ ਕੇ ਟਾਈਮ ਸੈੱਟ ਕੀਤਾ ਤੇ ਹੁਣ ਆਪਾਂ ਕਰਾਂਗੇ ਜੀ ਵੇਟ। ਟਾਈਮ ਵਗੈਰਾ ਤਾਂ ਆਪਣਾ ਸਾਰਾ ਜਿਹੜਾ ਗਾ ਸੈੱਟ ਹੋ ਗਿਆ। ਤੇ ਨਾਲ ਹੀ ਮੈਂ ਚਾਹ ਵੀ ਬਣਾ ਲਈ ਸੀਗੀ, ਚਾਹ ਵੀ ਮੈਂ ਧਰਤੀ ਸੀ। ਮੈਂ ਕਿਹਾ ਚਲੋ ਆਪਾਂ ਤਾਂ ਇੰਜੋਏ ਕਰਾਂਗੇ ਦੁਪਹਿਰੇ। ਤੇ ਐਂ ਨਹੀਂ ਕਦੇ ਕਦੇ ਦਾ ਬੜਾ ਘੈਂਟ ਮਤਲਬ ਭੂਤ ਸਵਾਰ ਹੁੰਦਾ ਇਹਨਾਂ ਤੇ ਕੁਕਿੰਗ ਦਾ। ਲਓ ਜੀ, ਚਾਹ ਨੂੰ ਵੀ ਆਪਣੀ ਨੂੰ ਉਬਾਲਾ ਆ ਗਿਆ ਸੀਗਾ। ਤੇ ਵੈਸੇ ਮੇਰੀਆਂ ਦੇਖੋ ਬਾਹਰਲੀਆਂ ਚੀਜ਼ਾਂ ਬਿਲਕੁਲ ਬੰਦ ਨੇ ਤੇ ਮੈਂ ਖਾਂਦੀ ਵੀ ਨਹੀਂ ਹੈਗੀ। ਤੇ ਇਹ ਜਿਹੜੀਆਂ ਇਹਦੇ ਵਿੱਚ ਬਣਦੀਆਂ ਨੇ ਚੀਜ਼ਾਂ ਦੇ ਵਿੱਚ ਕੋਈ ਜ਼ਿਆਦਾ ਆਪਣਾ ਘਿਓ ਤੇਲ ਨਹੀਂ ਵਰਤਿਆ ਜਾਂਦਾ, ਤਾਂ ਕਰਕੇ ਬਹੁਤ ਠੀਕ ਆ, ਹੈ ਨਾ। ਤੇ ਦੇਖੋ ਆਪਣਾ ਪਨੀਰ ਟਿੱਕਾ ਬਣ ਕੇ ਤਿਆਰ ਸੀ। ਤੇ ਉਹੀ ਗੱਲ, ਬੇਸਣ ਨਹੀਂ ਪਾਉਣਾ ਸੀ, ਉਹ ਪਾ ਕੇ ਗਲਤੀ ਕਰਤੀ, ਅਦਰਵਾਈਜ਼ ਬਹੁਤ ਟੇਸਟੀ ਬਣਿਆ ਸੀਗਾ ਸਾਰਾ ਕੁਛ, ਬਹੁਤ ਸਵਾਦ ਲੱਗਿਆ ਮੈਨੂੰ। ਸਬਜ਼ੀਆਂ ਹੀ ਬੜੀਆਂ ਸਵਾਦ ਲੱਗੀਆਂ ਯਾਰ ਇੰਨੀਆਂ, ਮਤਲਬ ਸਬਜ਼ੀਆਂ ਦੇ ਵਿੱਚ ਇੰਨੀ ਟੇਸਟ ਸੀ। ਤੇ ਹੁਨਰ ਆ ਗਿਆ ਦੇਖੋ ਛਾਲ ਮਾਰ ਕੇ, ਹੁਣੇ ਕਰੂਗਾ ਹਮਲਾ। ਤੇ ਫਿਰ ਅਸੀਂ ਵਗ ਗਏ ਸੀ ਦੁਕਾਨ 'ਤੇ, ਮੈਂ ਕਿਹਾ ਚਲੋ ਸਾਨੂੰ ਵੀ ਲੈ ਜਾਓ, ਹੈ ਨਾ, ਇਕੱਲੇ ਆਂਗੇ ਜੀਅ ਜਿਹਾ ਨਹੀਂ ਲੱਗਦਾ ਘਰੇ। ਤੇ ਫਿਰ ਅਸੀਂ ਦੁਕਾਨ 'ਤੇ ਵਗ ਗਏ, ਹੁਨਰ ਨੇ ਉੱਥੇ ਕੀਤੀ ਫੁੱਲ ਮਸਤੀ। ਫਿਰ ਸ਼ਾਮ ਨੂੰ ਅਸੀਂ ਦੁਬਾਰੇ ਜਾਣਾ ਸੀਗਾ ਡਾਕਟਰ ਦੇ ਤੇ ਆਪਾਂ ਚੱਲ ਪਏ ਹਾਂ ਜੀ ਡਾਕਟਰ ਦੇ। ਜਾ ਕੇ ਨੰਬਰ ਆਪਣਾ ਲੱਗਿਆ ਹੋਇਆ ਸੀਗਾ, ਬਸ ਆਪਾਂ ਨੇ ਮੈਡੀਸਨ ਜਿਹੜੀ ਸੀਗੀ ਡਾਕਟਰ ਨੂੰ ਦਿਖਾਉਣਾ ਸੀ, ਟੈਸਟ ਵਗੈਰਾ ਸਾਰੀਆਂ ਦਿਖਾਉਣੇ ਸੀਗੇ ਤੇ ਮੈਡੀਸਨ ਹੀ ਲੈਣੀ ਸੀਗੀ। ਤੇ ਪੁਲ ਤੋਂ ਨੇੜੇ ਹੀ ਹੈਗਾ, ਪੁਲ ਦੇ ਥੱਲੇ ਗਲੀ ਮੁੜਦੀ ਹੈਗੀ ਬਰਨਾਲੇ ਆਪਣੇ ਡਾਕਟਰ ਦਾ ਜਿਹੜਾ ਹੋਸਪਿਟਲ ਹੈਗਾ।
ਬਹੁਤ ਵਧੀਆ ਡਾਕਟਰ ਨੇ। ਪਰਸਨਲੀ ਸੱਚੀ ਮੈਂ ਰੈਕਮੈਂਡ ਕਰਦੀ ਹਾਂ, ਅਗਰ ਬਰਨਾਲਾ ਦੇ ਵਿੱਚ ਤੁਸੀਂ ਰਹਿੰਦੇ ਹੋ ਜਾਂ ਬਰਨਾਲਾ ਦੇ ਨੇੜੇ ਤੇੜੇ, ਤਾਂ ਅਨੁਰਾਧਾ ਸੂਦ ਜਿਹੜਾ ਹੋਸਪਿਟਲ ਹੈਗਾ, ਡਾਕਟਰ ਨੇ ਜਿਹੜੇ ਸੂਦ ਹੋਸਪਿਟਲ, ਉੱਥੇ ਤੁਸੀਂ ਆ ਸਕਦੇ ਹੋ। ਦੋਨੋਂ ਮਤਲਬ ਕਿ ਜਿਹੜੇ ਡਾਕਟਰ ਨੇ, ਹਸਬੈਂਡ ਐਂਡ ਵਾਈਫ, ਦੋਨੋਂ ਟੋਪ ਦੇ ਨੇ ਅਤੇ ਮੈਨੂੰ ਸਹੁੰ ਲੱਗੇ ਇਹਨਾਂ ਦਾ ਜੋ ਵੀ ਆ, ਮਤਲਬ ਕਹਿ ਦਈਏ ਮੈਡੀਸਨ ਬਹੁਤ ਲੱਗਦੀ ਆ ਅਤੇ ਇਹਨਾਂ ਦਾ ਕੰਮ ਜੋ ਵੀ ਆ ਬਹੁਤ ਵਧੀਆ। ਅਤੇ ਇੱਥੇ ਟੈਸਟ ਵਗੈਰਾ ਹੋਏ ਮੇਰੇ ਥੋੜ੍ਹੇ ਜਿਹੇ ਜਿਹੜੇ ਨਹੀਂ ਸੀਗੇ ਹੋਏ, ਅਤੇ ਫਿਰ ਮੈਂ ਲਈ ਮੈਡੀਸਨ ਅਤੇ ਫਿਰ ਅਸੀਂ ਆ ਗਏ ਸੀਗੇ ਜੀ ਘਰੇ।